ਸਬਜ਼ੀ ਜਗਦਾ ਮਹਿੰਗੀ ਹੋ ਗਈ ਹੈ ਇੱਧਰ ਦੀ ਲੋਕਲ ਦੀ ਸਬਜ਼ੀ ਖਤਮ ਹੋ ਗਈ ਇੱਕ ਦੋ بارش ਦੇ ਨਾਲ ਹੀ ਹੁਣ ਤੇ ਸਬਜ਼ੀ ਪਹਾੜ ਚੋਂ ਆਉਣ ਡਿਓ ਕਰਕੇ ਸਬਜ਼ੀ ਥੋੜੀ ਮਹਿੰਗੀ ਅੱਧੀ ਪੱਲੇ ਪੈਂਦੀ ਅੱਧੀ ਖਰਾਬ ਨੇ ਡੜੀ ਤੇ ਗਾੜੀ ਨੂੰ ਸਵਾਰ ਰ ਹੈਂਡਲ ਕਰਨਾ ਬਹੁਤ ਹੀ ਮੁਸ਼ਕਿਲ ਆ ਦਾਗ ਰੇੜ ਪੁੱਛ ਕੇ ਥੋੜਾ ਅੱਗੇ ਪਿੱਛੇ ਹੋ ਜਾਂਦਾ ਯਾਰ ਇਹਦੇ ਨਾਲ ਤੇ ਦਾਲ ਚੰਗੀ ਆ ਆਲੂ ਦੀ ਤੜੀ ਬਣਾ ਕੇ ਰੋਟੀ ਖਾ ਲੈਣ ਟਾਈਮ ਪਾਸ ਕਰਨਾ ਬਸ ਕੀ ਕਰ ਰਹੇ ਰੇਟ ਹੋ ਜਾਂਦਾ ਇਹ ਸਬਜ਼ੀ ਹੁਣ ਲੋਕਲ ਤਾਂ ਇੱਧਰ ਖਤਮ ਹੋ ਗਈ ਹੈ ਪਹਾੜ ਜੀ ਸਬਜ਼ੀ ਆਂਦੀ ਏ ਪਹਾੜਾਂ ਦੇ ਬਾਦਸ਼ਾਹ ਪਹਾੜਾਂ 'ਵਿ بارشਾਂ ਸ਼ੁਰੂ ਹੋ ਜਾਂਦੀਆਂ ਜੀ ਇਸ ਕਰਕੇ ਥੋੜਾ ਫਰਕ ਪਿਆ ਗਿਆ ਵਾਰ ਰੇਟ ਦੇ ਵਿੱਚ ਕਿੰਨਾ ਫਰਕ ਪਿਆ 50% ਫਰਕ ਪਿਆ ਗਿਆ 50% ਫਰਕ ਪਿਆ ਗਿਆ ਇਹ ਜਿੱਦਾਂ ਅਰਦੀ ਦਾ ਰੇਟ ਪੱਲਿਆ ਦਾ ਰੇਟ ਕੀ ਚੱਲ ਰਿਹਾ ਹੈ ਅਰਦੀ ਉਹ ਤਾਂ ਨਾਰਮਲ ਸੀਗਾ ਪਹਿਲੇ ਤਾਂ 50 50 ਰੁਪਏ ਕਿਲੋ ਨੂੰ 60 ਰੁਪਏ ਕਿਲੋ ਆ ਇਹ ਗੋਭੀ ਪਹਿਲੇ ਆ ਗਈ 50 40 50 ਰੁਪਏ ਤੋਂ ਗੋਭੀ 80 ਰੁਪਏ ਕਿਲੋ ਆ ਕੀ ਇਹਦਾ ਰੇਟ ਕੀ ਚੱਲ ਰਿਹਾ ਹੈ ਕੀ ਆ ਰੇਟ 60 ਰੁਪਏ ਕਿਲੋ ਸਾਰਾ ਇੱਕ ਹਫ਼ਤੇ ਦੇ ਵਿੱਚ ਵਿੱਚ ਉਹਦੇ ਆ ਦੋ ਚਾਰ ਦਿਨ ਦੀ ਫਰਕ ਪਿਆ ਆ ਹਾਂਜੀ ਦੋ ਚਾਰ ਦਿਨ ਕੀ ਲੱਗਦਾ ਕਿੰਨੀ ਦੇਰ ਤੱਕ ਟਿਕਾਉਣਾਗੇ ਦੇਖੋ ਹੁਣ ਤਾਂ ਕਿਸ ਕਹਿ ਨਹੀਂ ਸਕਦੇ ਇਹਦੇ ਬਾਰੇ ਜਿੰਨੇ ਦੇਰ ਬਰਸਾਤ ਆ ਰਹੀ ਹੈ ਹਾਂ ਬਾਰਸ਼ਾ ਦੇ ਵੇਲੇ ਇੱਧਰ ਤੇ ਪੰਜਾਬ ਚ ਤੇ ਘਾਟਾ ਭਾਰ ਜੀ ਇੱਧਰ ਲੋਕਲ ਸਬਜ਼ੀ ਆਉਣ ਦੀ ਹੈ ਉਧਰੋਂ ਤੇ ਥੋੜਾ ਫਰਕ ਪੈ ਹੀ ਜਾਣਾ ਵਾ ਰੇਟ ਜਿੰਨੀ ਦੇਰ ਬਰਸਾਤ ਹੈ ਸਬਜ਼ੀ ਦੇ ਅਸਾਰ ਹੈ ਜੀ ਰੇਟ ਕੱਟਣ ਦੇ ਆ ਨਾ ਮੁਸ਼ਕਲ ਆਈ ਨਾ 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 ਮੁਸ਼ਕਲ ਨਾ ਮੁਸ਼ਕਲ ਹਰ ਸਾਲ ਹੁੰਦਾ ਹੈ ਹਾਂਜੀ ਹਰ ਸਾਲ ਇਦਾਂ ਹੁੰਦਾ ਇਸ ਵਾਰ ਤਾਂ ਥੋੜਾ ਟਮਾਟਰ ਦਾ ਫਰਕ ਵਾ ਨਹੀਂ ਤੇ ਟਮਾਟਰ ਅੱਜ ਕੱਲ 100 120 ਤੱਕ ਪਹੁੰਚ ਜਾਂਦਾ ਸੀਗਾ ਨਮਸਕਾਰ ਜੀ ਸੋਸ਼ਲ ਵਰਕਰ ਮੈਂ ਅੱਜ ਜੇ ਸਵੇਰੇ ਜਦੋਂ ਮੰਡੀ ਜਾ ਰਿਹਾ ਸੀਗਾ ਤੇ ਘਰ ਦੇ ਆਣੇ ਵੀ ਕਿਹਾ ਵੀ ਅੱਜ ਤੁਹਾਡੀ ਜ਼ਿੰਮੇਵਾਰੀ ਹੈ ਸਬਜ਼ੀ ਲੈ ਆਓ ਘਰ ਦੇ ਆਣੇ ਵੀ ਤਾਂ ਹੀ ਕਿਹਾ ਕਿ ਜਾ ਕੇ ਪਤਾ ਲੱਗੇ ਵੀ ਹਰ ਚੀਜ਼ ਦਾ ਰੇਟ ਕੀ ਜਾ ਰਿਹਾ ਹੈ ਅੱਜ ਤੋਂ 15 ਦਿਨ ਪਹਿਲੇ ਜੇਕਰ ਮੈਂ ਪਿਆਜ਼ ਲੈਣ ਗਿਆ ਸੀ 17 ਰੁਪਏ ਕਿਲੋ ਮਿਲੇ ਸੀਗੇ ਹੁਣ ਅੱਜ ਦਾ ਰੇਟ ਜਿਹੜਾ ਵਾ 35 ਰੁਪਏ ਕਿਲੋ ਹੈ ਹਰ ਹੀ ਸਬਜ਼ੀ ਜਿਹੜੀ ਹੈ ਉਹ ਮਹਿੰਗੀ ਦੋ ਦੋ ਤਿੰਨ ਤਿੰਨ ਗੁਣਾ ਰੇਟ ਵਧ ਗਿਆ ਹੈ ਹਨ ਕਾਰਨ ਕਾਰਨੇ ਹੀ ਕਿ ਹਿਮਾਚਲ ਦੇ ਵਿੱਚ ਪੰਜਾਬ ਦੇ ਵਿੱਚ ਸਾਰੇ ਬਨੇ ਬਰਸਾਤ ਪੈ ਰਹੀ ਹੈ ਬਰਸਾਤ ਦੇ ਨਾਲ ਪਾਣੀ ਪਾਣੀ ਹੋਣ ਕਰਕੇ ਖੇਤਾਂ ਦੇ ਵਿੱਚ ਹੀ ਪਹਾੜਾਂ ਦੇ ਵਿੱਚ ਹੀ ਪਹਾੜਾ ਤੋਂ ਟਰਾਂਸਪੋਰਟੇਸ਼ਨ ਦੇ ਨਾਲ ਸਬਜੀ ਪੰਜਾਬ ਵਿੱਚ ਨਹੀਂ ਆ ਰਹੀ ਔਰ ਜਿਹੜੀ ਸਾਡੀ ਲੋਕਲ ਸਬਜੀ ਹੈ ਉਹ ਪਾਣੀ ਦੀ ਬਰਸਾਤ ਦੇ ਨਾਲ ਮਾਰ ਮਰ ਗਈ ਹੈ ਔਰ ਸਬਜੀ ਜਿਹੜੀ ਹੈ ਮੋਸਟਲੀ ਜਿਹੜੀ ਖਰਾਬ ਹੋ ਗਈ ਹੈ ਜਿਸ ਦਾ ਰੇਟ ਜਿਹੜੇ ਆ 3 ਦਿਨ ਗੁਣਾ ਵੱਧ ਗਏ ਹਨ ਔਰ ਹੁਣ ਆਮ ਲੋਕਾਂ ਦੀ ਰਸੋਈ ਦੇ ਵਿੱਚ ਮੈਂ ਤੇ ਸਾਰਿਆਂ ਨੂੰ ਇੱਕ ਬੇਨਤੀ ਕਰਦਾ ਐਸ ਵੇਲੇ ਅੰਬ ਦਾ ਜਿਹੜਾ ਵਾ ਸੀਜ਼ਨ ਬਹੁਤ ਵਧੀਆ ਛੋਟੇ ਅੰਬ ਜਿਹੜੇ ਆ ਆਚਾਰੀ ਅੰਬ ਕਾਫੀ ਮਾਰਕੀਟ ਚ ਮੈਂ ਦੇਖ ਰਿਹਾ ਮੰਡੀ ਚ ਕੈਮਰਾ ਮਾਰ ਲੋ ਦੇਖ ਲੋ ਕਾਫੀ ਆਏ ਹੋਏ ਨੇ ਇਸ ਸਸਤਾ ਵੀ ਹੈ ਗਿਆ ਅਚਾਰ ਪਾਓ ਇਹ 7 15 16 ਦਿਨ ਹੋਰ ਜਿਹੜੇ ਸੌਣ ਮਹੀਨੇ ਤੱਕ ਬਰਸਾਤਾ ਰੈਗੂਲਰ ਹੋਣੀਆਂ ਨੇ ਅਚਾਰ ਨਾਲ ਪ੍ਰਸ਼ਾਦਾ ਖਾਵਾਂਗੇ ਤੇ ਪਰਿਵਾਰ ਚਲੇਗਾ ਨਹੀਂ ਤੇ ਜੇ ਸਬਜੀ ਵਾਲਾ ਸਿਸਟਮ ਜੇ ਅਸੀਂ ਕਿਲੋ ਲੈਣ ਆਂਦੇ ਹੀ ਅੱਧਾ ਕਿਲੋ ਲੈਣ ਆਂਦੇ ਹੁਣ ਤੇ ਪਾਈਆ ਦੇ ਆ ਕੇ ਬ੍ਰੇਕ ਵੱਜ ਗਈ